Illegal ਤਰੀਕੇ ਨਾਲ ਇੱਥੇ ਜਿਹੜਾ ਵਿਆਹ ਸ਼ਾਦੀਆਂ ਦੇ ਵਿੱਚ ਸਜਾਵਟ ਦਾ ਸਮਾਨ ਹੁੰਦਾ, ਉਹ ਸਮਾਨ ਇੱਥੇ ਪਿੱਛੇ ਰੱਖਿਆ ਹੋਇਆ ਸੀ। ਉਹ ਸਮਾਨ ਨੂੰ ਅੱਗ ਲੱਗ ਜਾਂਦੀ ਹੈ। ਇਹਦੇ ਨਾਲ ਬਹੁਤ ਸਾਰੇ ਘਰ ਜਿਹੜੇ ਆ ਲਪੇਟ 'ਚ ਆਏ ਨੇ। ਜਾਨੀ ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ, ਕਿਉਂਕਿ ਤਕਰੀਬਨ ਤਕਰੀਬਨ ਹਰ ਇੱਕ ਘਰ ਦੇ ਅੰਦਰ ਸਿਲੰਡਰ ਹੁੰਦੇ ਨੇ, ਹਰੇਕ ਘਰ ਦੇ ਅੰਦਰ ਰੱਖੇ ਹੁੰਦੇ ਨੇ, ਅਤੇ ਸਾਰਿਆਂ ਦੇ ਹੀ ਸਿਲੰਡਰ ਜਿਹੜੇ ਸੀ ਪਿਛਲੇ ਵਾਲੇ ਪਾਸੇ ਸੀ ਜਿੱਥੇ ਇਹ ਅੱਗ ਲੱਗੀ। ਢਾਈ ਵਜੇ ਤੋਂ ਲੈ ਕੇ ਅਸੀਂ ਸਵੇਰ ਦੇ ਨੌ ਵਜੇ ਤੱਕ ਅੱਗ ਬੁਝਾਉਂਦੇ ਰਹੇ ਔਰ ਬੜੀ ਜੱਦੋ ਜਹਿਦ ਹੋਈ ਔਰ ਬੜੀਆਂ ਗੱਡੀਆਂ ਪਾਣੀ ਦੀਆਂ ਇੱਥੇ ਲੱਗੀਆਂ, ਤਾਂ ਜਾ ਕੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਦਰਅਸਲ ਸਾਡੇ ਜਿਹੜੇ ਘਰ ਨੇ ਉਹਨਾਂ ਦੇ ਮਗਰ ਇੱਕ ਬਹੁਤ ਵੱਡਾ ਪਲਾਟ ਆ, ਜਿੱਥੇ Illegal ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਰੈਜ਼ੀਡੈਂਸ਼ੀਅਲ ਏਰੀਆ ਵਾ, Illegal ਤਰੀਕੇ ਨਾਲ ਇੱਥੇ ਜਿਹੜਾ ਵਿਆਹ ਸ਼ਾਦੀਆਂ ਦੇ ਵਿੱਚ ਸਜਾਵਟ ਦਾ ਸਮਾਨ ਹੁੰਦਾ, ਜਿਹੜੇ ਅਸੀਂ ਸਜਾਵਟਾਂ ਦੇਖਦੇ ਹਾਂ ਵਿਆਹ ਸ਼ਾਦੀਆਂ ਦੇ ਦੇ ਵਿੱਚ, ਉਹ ਸਮਾਨ ਇੱਥੇ ਪਿੱਛੇ ਰੱਖਿਆ ਹੋਇਆ ਸੀ। ਉਹ ਸਮਾਨ ਨੂੰ ਅੱਗ ਲੱਗ ਜਾਂਦੀ ਹੈ। ਕੋਈ ਫਾਇਰ ਸੇਫਟੀ ਇੱਥੇ ਨਹੀਂ ਰੱਖੀ ਹੋਈ ਸੀ, ਕੋਈ ਇੱਥੇ ਇਹਨਾਂ ਦਾ ਕਰਿੰਦਾ ਕੋਈ ਇਹੋ ਜਿਹਾ ਇੱਥੇ ਨਹੀਂ ਸੀਗਾ ਜਿਹੜਾ ਟਾਈਮਲੀ ਇਹਨਾਂ ਚੀਜ਼ਾਂ ਨੂੰ ਸੰਭਾਲ ਪਾਵੇ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਸੀ Illegal ਸੀਗੀਆਂ ਔਰ ਇਹਦੇ ਨਾਲ ਬਹੁਤ ਸਾਰੇ ਘਰ ਜਿਹੜੇ ਆ ਲਪੇਟ 'ਚ ਆਏ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿੰਨਾ ਮਾੜਾ ਹਾਲ ਘਰਾਂ ਦਾ ਹੋਇਆ ਵਾ, ਕਿੰਨੇ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਵਾ। ਈਵਨ ਕਿ ਜਾਨੀ ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ, ਕਿਉਂਕਿ ਤਕਰੀਬਨ ਤਕਰੀਬਨ ਹਰ ਇੱਕ ਘਰ ਦੇ ਅੰਦਰ ਸਿਲੰਡਰ ਹੁੰਦੇ ਨੇ, ਹਰੇਕ ਘਰ ਦੇ ਅੰਦਰ ਰੱਖੇ ਹੁੰਦੇ ਨੇ, ਅਤੇ ਸਾਰਿਆਂ ਦੇ ਹੀ ਸਿਲੰਡਰ ਜਿਹੜੇ ਸੀ ਪਿਛਲੇ ਵਾਲੇ ਪਾਸੇ ਸੀ ਜਿੱਥੇ ਇਹ ਅੱਗ ਲੱਗੀ। ਜੇ ਇੱਕ ਸਿਲੰਡਰ ਵੀ ਫਟਦਾ ਤਾਂ ਕਿੱਡੇ ਵੱਡੇ ਪੱਧਰ ਦੇ ਉੱਤੇ ਜਾਨੀ ਮਾਲੀ ਨੁਕਸਾਨ ਕਿੰਨੇ ਪੰਜ ਸੱਤ ਘਰਾਂ ਦਾ ਹੋ ਸਕਦਾ ਸੀ, ਹੋ ਸਕਦਾ ਪੂਰਾ ਮੁਹੱਲਾ ਹੀ ਇਸ ਚਪੇਟ ਦੇ ਵਿੱਚ ਆ ਜਾਂਦਾ। ਸੋ ਕਾਫੀ ਲੰਮੇ ਸਮੇਂ ਤੋਂ ਇਹ ਇੱਥੇ ਕੰਮ ਚੱਲ ਰਿਹਾ, ਅਤੇ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਏਰੀਏ ਦੇ ਵਿੱਚ, ਮੁਹੱਲੇ ਦੇ ਵਿੱਚ ਕਿਤੇ ਵੀ ਅਜਿਹੀ Illegal ਤਰੀਕੇ ਨਾਲ ਕੋਈ ਐਕਟੀਵਿਟੀ ਹੁੰਦੀ ਹੈ ਜਾਂ ਕੋਈ ਕਮਰਸ਼ੀਅਲ ਕੰਮ ਆਪਣੇ ਮੁਹੱਲੇ ਦੇ ਅੰਦਰ ਕਰਦਾ ਵਾ, ਤਾਂ ਤੁਸੀਂ ਉਹਦੇ ਖਿਲਾਫ ਜਿਹੜੀ ਆਵਾਜ਼ ਜ਼ਰੂਰ ਬੁਲੰਦ ਕਰਿਆ ਕਰੋ, ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਬਚਾਇਆ, ਕਿਸ ਤਰੀਕੇ ਨਾਲ ਉਹਨਾਂ ਨੂੰ ਕੱਢਿਆ। ਔਰ ਰਾਤ ਦੇ ਇੱਕ ਤਰੀਕ ਦੀ ਗੱਲ ਆ, ਇੱਕ ਤਰੀਕ ਰਾਤ ਨੂੰ ਢਾਈ ਵਜੇ ਤੋਂ ਲੈ ਕੇ ਅਸੀਂ ਸਵੇਰ ਦੇ ਨੌ ਵਜੇ ਤੱਕ ਅੱਗ ਬੁਝਾਉਂਦੇ ਰਹੇ ਔਰ ਬੜੀ ਜੱਦੋ ਜਹਿਦ ਹੋਈ ਔਰ ਬੜੀਆਂ ਗੱਡੀਆਂ ਪਾਣੀ ਦੀਆਂ ਇੱਥੇ ਲੱਗੀਆਂ, ਤਾਂ ਜਾ ਕੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਸੋ ਉਸ ਤੋਂ ਇਲਾਵਾ ਫਿਰ ਜਿਨ੍ਹਾਂ ਦੀ ਇਹ ਪ੍ਰੋਪਰਟੀ ਆ, ਉਹਨਾਂ ਲੋਕਾਂ ਦਾ ਵੱਡੇ ਵੱਡੇ ਲੀਡਰਾਂ ਨਾਲ ਇਹ ਮੰਨਿਆ ਜਾਂਦਾ ਕਿ ਨਾਤਾ ਵਾ, ਜੋ ਉਹਨਾਂ ਦੇ ਮੁਖਾਰਬਿੰਦ 'ਚੋਂ ਸਾਨੂੰ ਸੁਣਨ ਨੂੰ ਮਿਲਿਆ, ਉਹਨਾਂ ਦੇ ਅੰਦਰੋਂ ਸਾਨੂੰ ਸੁਣਨ ਨੂੰ ਮਿਲਿਆ ਕਿ ਅਸੀਂ ਤਾਂ ਜੋ ਮਰਜ਼ੀ ਕਰ ਸਕਦੇ ਹਾਂ, ਸਾਨੂੰ ਤਾਂ ਇੱਥੇ ਵੀਹ ਸਾਲ ਹੋ ਗਏ ਚਲਾਉਂਦਿਆਂ ਨੂੰ। ਪਰ ਤੁਸੀਂ ਕਰ ਸਕਦੇ ਹੋ, ਕਿਸੇ ਦੀ ਜਾਨ ਲੈਣ ਦਾ ਅਧਿਕਾਰ ਤੁਹਾਡੇ ਕੋਲ ਨਹੀਂ ਆ, ਕਿਸੇ ਦੇ ਘਰਾਂ ਨੂੰ ਨੁਕਸਾਨ ਪਹੁੰਚਾਉਣ ਦਾ ਅਧਿਕਾਰ ਤੁਹਾਡੇ ਕੋਲ ਨਹੀਂ ਆ। ਅਗਰ ਤੁਸੀਂ ਮੰਤਰੀਆਂ ਨਾਲ ਬਹਿੰਦੇ ਹੋ, ਅਗਰ ਤੁਸੀਂ ਐਮ ਐਲ ਏ ਨਾਲ ਬਹਿੰਦੇ ਹੋ, ਬਹੁਤ ਸਾਰੇ ਲੋਕ ਮੈਨੂੰ ਵੀ ਜਾਣਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਪੂਰੀ ਨਾ ਕਰਨਾ, ਉਹਦੀ ਕੀਮਤ, ਉਹਦੀ ਮੁੱਲ ਜਿੰਨਾ ਵੀ ਉੱਥੇ ਖਰਚਾ ਹੋ ਰਿਹਾ, ਉਹ ਨਾ ਅਦਾ ਕਰਨਾ, ਇਹ ਸਭ ਤੋਂ ਵੱਡਾ ਗੁਨਾਹ ਹੁੰਦਾ ਵਾ। ਇੱਕ ਤਾਂ ਤੁਸੀਂ ਕਿਸੇ ਦਾ ਨੁਕਸਾਨ ਕਰਤਾ, ਉੱਤੋਂ ਤੁਸੀਂ ਸੀਨਾ ਚੋਰੀ ਕਰੋ। ਔਰ ਜਿਸ ਤਰੀਕੇ ਨਾਲ ਤੁਸੀਂ ਥਾਣੇ ਦੇ ਅੰਦਰ ਸਮਝੌਤਾ ਕੀਤਾ, ਮੈਨੂੰ ਲੱਗਦਾ ਮੈਂ ਉਸ 'ਚ ਉਸ ਟਾਈਮ ਵੀ ਸਹਿਮਤ ਨਹੀਂ ਸੀ, ਮੈਂ ਹੁਣ ਵੀ ਸਹਿਮਤ ਨਹੀਂ ਹਾਂ, ਕਿਉਂਕਿ ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋਇਆ। ਤਾਂ ਮੈਂ ਸਰਕਾਰ ਨੂੰ ਅਪੀਲ ਕਰਦਾ, ਖਾਸ ਕਰਕੇ ਸੀ ਐਮ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਇਸ ਮੁੱਦੇ ਦੇ ਉੱਤੇ ਜ਼ਰੂਰ ਧਿਆਨ ਮਾਰੋ ਕਿ ਜਿੰਨੇ ਵੀ ਪੰਜਾਬ ਦੇ ਸ਼ਹਿਰ ਨੇ, ਉਹਨਾਂ ਦੇ ਵਿੱਚ ਜਿਹੜੇ ਵੀ ਇਲਾਕਿਆਂ ਦੇ ਵਿੱਚ ਅਜਿਹੀਆਂ ਗਤੀਵਿਧੀਆਂ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਕਾਬੂ ਪਾਇਆ ਜਾਵੇ ਅਤੇ ਆਉਣ ਵਾਲੇ ਸਮੇਂ 'ਚ ਅਜਿਹੀ ਦੁਰਘਟਨਾਵਾਂ ਨਾ ਹੋਣ, ਉਹ ਉਹ ਤੋਂ ਬਚਿਆ ਜਾ ਸਕੇ, ਬਹੁਤ ਸਾਰੇ ਲੋਕਾਂ ਦੀ ਆਪਾਂ ਜਾਨ ਬਚਾ ਸਕੀਏ।